ਅੱਜ ਜੇ ਅਸੀਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਜਿਹੜਾ ਜੁੱਧ ਨਸ਼ਾ ਵਿਰੋਧ ਉਹਦੇ ਦੇ ਸੰਬੰਧ ਵਿੱਚ ਸਾਡੀ ਜਿਹੜੀ ਮਹਿਮਾ ਚੱਲ ਰਹੀ ਆ ਉਹਦੇ ਦੌਰਾਨ ਹੀ ਸਾਡੇ ਮਹਿਤਾ ਪੁਲਿਸ ਵੱਲੋਂ ਕੱਲ ਮਿਤੀ 24 ਨੂੰ ਉਦੋਂ ਨੰਗਲ ਪਿੰਡ ਦੇ ਵਿੱਚ ਮੁਕਰੀ ਹੋਈ ਸੀ ਕਿ ਉੱਥੇ ਇੱਕ ਜਿਹੜਾ ਬਲਜਿੰਦਰ ਸਿੰਘ ਦਾ ਆਉਂਦਾ ਬੰਦਾ ਹੈ ਜੋ ਉਹਦੀ ਘਾਟੀ ਆ ਇਹ ਨਸ਼ੇ ਦਾ ਕੰਮ ਕਰਦੇ ਆ ਇਹ ਅਸੀਂ ਉੱਥੇ ਪਰਚਾ ਰਜਿਸਟਰਡ ਕਰਕੇ ਤੇ ਮੇਰੀ ਹਾਜ਼ਰੀ ਦੇ ਵਿੱਚ ਉੱਥੇ ਜਾ ਕੇ ਅਸੀਂ ਰੇਡ ਕੀਤਾ ਇਹਨਾਂ ਦੇ ਘਰ ਤੇ ਇਹਦੇ ਵਿੱਚ ਜੀਵਨਦੀਪ ਔਰ ਬਲਜਿੰਦਰ ਸਿੰਘ ਦੇ ਘਰਵਾਲੀ ਆ ਇਹਦੀ ਕਸਟਡੀ ਚ ਉਹਦੇ ਘਰੋਂ ਆ ਸੀ ਅ ਡੇਢ ਕਿਲੋ ਦੇ ਲਗਭਗ ਅ ਹੀਰਨ ਜਿਹੜੀ ਆ ਰਿਕਵਰ ਕੀਤੀ ਤੇ ਜਿਹੜਾ ਇਹਦਾ ਘਰਵਾਲਾ ਸੀ ਉਹ ਮੌਕੇ ਤੋਂ ਭੱਜ ਗਿਆ ਉਹਦੀ ਕਾਰ ਜਿਹੜੀ ਸਰਚ ਕੀਤੀ ਆ ਕਾਰ ਦੇ ਵਿੱਚੋਂ ਵੀ ਡੇਢ ਕਿਲੋ ਦੇ ਲਗਭਗ ਸਾਨੂੰ ਜਿਹੜੀ ਆ ਹੀਰਨ बरामद ਹੋਈ ਹੈ ਟੋਟਲ 3 ਕਿਲੋ ਤੇ 44 ਗ੍ਰਾਮ ਸਾਨੂੰ ਹੀਰੋਂ ਨੇ ਇਹਨਾਂ ਤੋਂ ਮਿਲਈ ਇੱਕ ਜਗਾਨਾ ਪਿਸਟਲ ਗੱਡੀ ਚੋਂ ਮਿਲਿਆ 20 ਬੋਰ ਦਾ 3 ਰੌਂਗ ਤੇ ਇੱਕ ਮੈਗਜ਼ੀਨ ਤੇ ਇੱਕ Swift ਗੱਡੀ ਦੋ ਕੰਡੇ ਤੇ 20000 ਡਰੱਗ ਵੀ ਸਾਨੂੰ ਇਹਨਾਂ ਤੋਂ ਰਿਕਵਰ ਹੋਈ ਹੈ। ਪਰਚਾ ਅਸੀਂ ਰਜਿਸਟਰਡ ਕਰਕੇ ਅੱਜ ਅਸੀਂ ਪੇਸ਼ ਕੀਤੇ ਆ ਤੇ 3 ਦਿਨ ਦਾ ਜਿਹੜਾ ਇਹਦਾ ਲੇਡੀ ਦਾ ਰਿਮਾਂਡ ਸਾਨੂੰ ਮਿਲ ਗਿਆ। ਕਾਡੀ ਚੱਲ ਰਹੀ ਆ। ਇਹ ਇਹ ਬਲਜਿੰਦਰ ਸਿੰਘ ਦੇ ਉੱਤੇ 6 ਪਰਚੇ ਪਹਿਲਾਂ ਵੀ ਦਰਜ ਆ ਵਕ-ਵਕ ਥਾਣਿਆਂ ਦੇ ਵਿੱਚ। ਇਹ ਚੀਜ਼ ਦੇ ਪਰਚੇ ਦਰਜ ਇਹ ਪਹਿਲਾਂ ਇਹਦੇ ਤੇ ਹਥਿਆਰਾਂ ਦੇ ਤੇ ਪਲੱਸ ਇਹ ਹੀਰਿਆਂ ਦੇ। ਇਸੀ ਤਰ੍ਹਾਂ ਸਾਡੇ ਆਪਣੇ ਜੰਡਿਆਲਾ ਖਾਣੇ ਦੇ ਵਿੱਚ ਵੀ ਐ ਐਸਐਚਓ ਸਾਹਿਬ ਨੇ ਆਪਣੀ ਟੀਮ ਦੇ ਨਾਲ ਦੇਵੀदासਪੁਰਾ ਜਿਹੜਾ ਲਿੰਕ ਰੋਡ ਜਾਂਦੀ ਆ ਮਹਿਰਮਾਨਪੁਰਾ ਉਧਰ ਤੇ ਆਪਣੇ ਨਾਕਾ ਲਾਇਆ ਸੀ ਤੇ ਦੋ ਬੰਦੇ ਜਿਹੜੇ ਆ ਤੁਹਾਡੇ ਜਿਹੜੇ ਤੁਸੀਂ ਫੋਟੋ ਵੀ ਲਈਆਂ ਇਹਨਾਂ ਦੀ ਸਤਰਾਮ ਸਿੰਘ ਸਾਨੂੰ ਕੁਲਵਿੰਦਰ ਸਿੰਘ ਛੇਕੂਪੁਰ ਮੁਹੱਲਾ ਸਾਡੇ ਇਥੋਂ ਜੰਡਿਆਲੇ ਦੇ ਤੇ ਇੱਕ ਜਗਮੀਤ ਸਿੰਘ ਏਰੀਅਸ ਗੁਨਾਲ ਸਾਨੂੰ ਸਵਰਨ ਸਿੰਘ ਇਹ ਰਜਿੰਦਰ ਨਗਰੋਂ ਮਕਬੂਲ ਹੋਰੇਗਾ ਇਹ ਦੋਨਾਂ ਬੰਦਿਆਂ ਨੂੰ ਆਉਂਦੇ ਰੋਕਿਆ ਇਹਨਾਂ ਨੇ ਨਾਕਾ ਤੋੜ ਕੇ ਭੱਜੇ ਸਾਡੀ ਟੀਮ ਨੇ ਐਸ ਐਚਓ ਸਾਹਿਬ ਨੇ ਤਾਂ ਟੀਮ ਨੇ ਬੜੀ ਮਸਤੀ ਦੇ ਨਾਲ ਇਹਨਾਂ ਨੂੰ ਮਗਰ ਜਾ ਕੇ ਫੜਿਆ ਫੜ ਕੇ ਤੇ ਇਹਨਾਂ ਨੂੰ ਵੀ ਫਿਰ ਮੇਰੀ ਹਾਜ਼ਰੀ ਦੇ ਵਿੱਚ ਸ਼ੱਕ ਹੋਇਆ ਇਹਨਾਂ ਨੂੰ ਇਹ ਨਸ਼ਾ ਹੈ ਤੇ ਉਹ ਫਿਰ ਮੈਨੂੰ ਬੁਲਾਇਆ ਗਿਆ ਮੈਂ ਮੌਕੇ ਤੇ ਗਿਆ ਮੇਰੀ ਹਾਜ਼ਰੀ ਦੇ ਵਿੱਚ ਇਹਨਾਂ ਦੀ ਸਰਚ ਕੀਤੀ ਗਈ ਜਿਹੜੀ ਦੋਨਾਂ ਦੇ ਕੋਲੋਂ 1-1 ਕਿਲੋ ਹੀਰੋਨ ਜਿਹੜੀ ਬਰਾਮਦ ਹੋਈ ਹੈ ਤੇ ਇੱਕ ਐਕਟ ਵਾਈ ਇਹਨਾਂ ਤੋਂ ਫੜਿਆ ਗਿਆ ਤੇ ਉਹਦੇ ਮੁਤਲਕ ਵੀ ਅਸੀਂ ਪਰਚਰ 272 ਨੰਬਰ ਐਫਆਈਆਰ ਦਰਜ ਕਰਕੇ ਤਫਤੀਸ਼ ਕਰ ਰਹੀ ਹੈ ਤੇ ਹੁਣ ਸਾਡੇ ਕੋਲ 6 ਦਿਨ ਦੇ ਰਿਮਾਂਡ ਦੇ ਉੱਤੇ ਇਹਨਾਂ ਦੇ ਹੋਰ ਵੀ ਕੇਸ ਹੈਗੇ ਜੀ ਕਿਨੋਂ ਤੇ ਪਹਿਲਾਂ ਵੀ ਹੈਗੇ ਆ ਹਾਂਜੀ ਇਹ ਮਾੜੇ ਕਰਤਾਰ ਦੇ ਹੀ ਆ ਬੰਦੇ ਤੇ ਚੱਲ ਰਹੀ ਹੈ ਇਹਨਾਂ ਦੀ ਹੁਣ ਸਾਡੀ ਤਫਤੀਸ਼ ਚੱਲ ਰਹੀ ਹੈ